ਕੀ ਨਾਮ ਤੋਂ ਲਈ ਗਗਨਦੀਪ ਸ਼ਰਮਾ ਚੇਅਰਮੈਨ ਸੰਧਾਰਾ ਸੋਸ਼ਲ ਵੈਲਫੇਅਰ ਸੁਸਾਇਟੀ ਅਰ ਮਾ ਜੇ ਬਸ ਅੱਡਾ ਪਰ ਖੜੇ ਹੈ ਤੇ ਨਵਾਂ ਬਸ ਅੱਡਾ ਜੋ ਨਾਮ ਦੇ ਬਸ ਅੱਡਾ ਕਹਿ ਸਕਦੇ ਆ ਪਸ਼ੂ ਘਾਰ ਆ ਗੰਦੀ ਰੇਟੇ ਲੱਗੇ ਨੇ ਕੀ ਕਹਿਣਾ ਚਾਹੁੰਦੇ ਦੇਖੋ ਜੀ ਇਹ ਸ਼ਹਿਰ ਦੀ ਇੱਕ ਪ੍ਰਾਈਮ ਲੈਂਡ ਆ ਜਿਹਨੂੰ ਨਵੇਂ ਬਸ ਸਟੈਂਡ ਦੇ ਤੌਰ ਤੇ ਸਰਕਾਰ ਨੇ ਡਵੈਲਪ ਕਰਨ ਦੀ ਕੋਸ਼ਿਸ਼ ਕੀਤੀ ਇਨਫਰਾਸਟ੍ਰਕਚਰ ਵੀ ਦਿੱਤਾ ਦੁਕਾਨਾਂ ਵਗੈਰਾ ਬਣਾਈਆਂ ਪਰ ਸਿੱਧੇ ਸਿੱਧੇ ਤੌਰ ਤੇ ਸੰਧਾਰਾ ਸ਼ਹਿਰ ਤੇ ਬੀਟਰਾ ਦੀ ਨਲੈਕੀ ਕਰਕੇ ਉਸ ਸ਼ਹਿਰ ਦੀ ਨਾਲ ਹਕੀ ਕਰਕੇ ਅੱਜ ਇਹ ਇੱਕ ਖੰਡਰ ਤੇ ਆਮ ਜਿਵੇਂ ਟੱਪਰੀਵਾਸ ਲੋਕਾਂ ਦੀ ਰਹਿائش ਲੇਬਰ ਵਗੈਰਾ ਜੰਗਲਾਂ ਦੇ ਲਈ ਆਵਾਰਾ ਪਸ਼ੂਆਂ ਦੇ ਲਈ ਇੱਕ ਅੱਡੇ ਤੋਂ ਬਾਅਦ ਕੁਝ ਨਹੀਂ ਰਹਿ ਗਿਆ ਤੇ ਬਿਲਡਿੰਗ ਖੰਡਰ ਹੋ ਚੁੱਕੀ ਆ ਆ ਦੁਕਾਨਾਂ ਦੇ ਜਿੰਨੇ ਵੀ ਇਹਨਾਂ ਤੋਂ ਸ਼ਹਿਰ ਦੀ ਨਗਰ ਕੌਂਸਲ ਨੂੰ ਬੜੀ ਆਮਦਨ ਹੋਣੀ ਸੀ ਸ਼ਹਿਰ ਦੀ ਇੱਕ ਡਵੈਲਪਮੈਂਟ ਹੋਣੀ ਸੀ ਲੋਕਾਂ ਨੂੰ ਰੋਜ਼ਗਾਰ ਮਿਲਨੇ ਸੀ ਉਹ ਸਾਰੇ ਹੀ ਅੱਜ ਇੱਕ ਖੰਡਰ ਤੋਂ ਵੱਧ ਹੋਰ ਕੁਝ ਨਹੀਂ ਹੈਗਾ ਤੋਂ ਬੜੀ ਮੰਦ ਭੱਗੀ ਗੱਲ ਆ ਇਹ ਬਹੁਤ ਅਫਸੋਸਨਾਕ ਹੈ ਨਾ ਕਹਿਣਾ ਪੈ ਰਿਹਾ ਵੀ ਸਰਕਾਰ ਦਾ ਇਸ ਪਾਸੇ ਕੋਈ ਧਿਆਨ ਨਹੀਂ ਸਰਕਾਰ ਦਾ ਇਹ ਵੀ ਗੱਲ ਕਹਿਣਾ ਹੈ ਕਿ ਸਾਡੇ ਘਰ ਦੱਕ ਨਗਰ ਕੋਈ ਪਹੁੰਚ ਨਹੀਂ ਕਰਦੇ ਦੇਖੋ ਇਹ ਆਪਣੇ ਆਪ ਦੇ ਵਿੱਚ ਇੱਕ ਰਾਸ ਦੀ ਇਤਹਾਸ ਹੋਈ ਨਹੀਂ ਦੋਨੇ ਤਰ੍ਹਾਂ ਦੀ ਸਟੇਟਮੈਂਟ ਜਿਹੜੇ ਲੋਕਾਂ ਦੇ ਨੁਮਾਇੰਦੇ ਨੇ ਉਹਨਾਂ ਨੂੰ ਆਪਣੀ ਜਵਾਬਦੇਹੀ ਆਪ ਤੈਅ ਕਰਨੀ ਪੈਣੀ ਹੈ ਇਹ ਕੋਈ ਤਰੀਕਾ ਨਹੀਂ ਹੈਗਾ ਨੁਮਾਇੰਦਿਆਂ ਦੇ ਕੋਲ ਲੋਕਾਂ ਨੇ ਜਾਣਾ ਹੁੰਦਾ ਕਿਸੇ ਅਹਜੀ ਗੱਲ ਦੇ ਲਈ ਧਿਆਨ ਚ ਲਿਆਉਣੀ ਜਿਹੜੀ ਆਮ ਲੋਕਾਂ ਦੇ ਧਿਆਨ ਦੇ ਵਿੱਚ ਨਹੀਂ ਆ ਰਹੀ ਮਤਲਬ ਕੋਈ ਕਿਸੇ ਮੰਨ ਲਓ ਕੋਈ ਜੁਰਮ ਹੋ ਰਿਹਾ ਹੈ ਉਹ ਲੁਕਮਾ ਸ਼ਿਫਮਾ ਹੋ ਰਿਹਾ ਉਹਦੀਆਂ ਚੀਜ਼ਾਂ ਦੇ ਲਈ ਤਾਂ ਲੋਕ ਜਾਣ ਨੂੰ ਮੈਂ ਤੇ ਇਹਦਾ ਦਿਨ ਦਿਹਾੜੇ ਚਿੱਟੇ ਚਾਨਣ ਦੇ ਵਿੱਚ ਸ਼ਹਿਰ ਦੇ ਵਿੱਚ ਪ੍ਰਾਪਰਟੀ ਪਈ ਆ ਨਵੇਂ ਬਸਟੈਂਡ ਦਾ ਸਭ ਨੂੰ ਪਤਾ ਆ ਮੌਜੂਦਾ ਸਰਕਾਰ ਦੇ ਨੁਮਾਇੰਦੇ ਇਲੈਕਸ਼ਨ ਦੇ ਟਾਈਮ ਦੇ ਵਿੱਚ ਜਦੋਂ ਵੀ ਕਦੇ ਚੋਣ ਦੀਆਂ ਡਿਬੇਟਸ ਹੁੰਦੀਆਂ ਸੀ ਇਹ ਇਸਿਊ ਨੂੰ ਲੈ ਕੇ ਇਲੈਕਸ਼ਨ ਲੜੀ ਆ ਇਹ ਇਸਿਊ ਤੇ ਅਸੀਂ ਉਦੋਂ ਵੀ ਬਹੁਤ ਵਾਰੀ ਇਹ ਇਸਿਊ ਨੂੰ ਰੀਜ਼ਰਵ ਕੀਤਾ ਕਿ ਇਹ ਬਹੁਤ ਮਾੜੀ ਹਾਲਤ ਦੇ ਵਿੱਚ ਆ ਅਰਜ 2-3 ਸਾਲ ਦੇ ਸਮਾਂ ਬੀਤਣ ਤੋਂ ਬਾਅਦ ਵੀ ਇਵਨ ਕਿ ਮੇਰੇ ਇੱਥੇ ਸਮਾਜਾਲੇ ਦੇ ਪੱਤਰਕਾਰ ਭਾਈਚਾਰੇ ਨੇ ਵੀ ਕਈ ਵਾਰੀ ਇਹ ਮੁੱਦੇ ਨੂੰ ਚਤਨ ਦੀ ਕੋਸ਼ਿਸ਼ ਕੀਤੀ ਆ ਪਰ ਕੋਈ ਹੱਲ ਨਹੀਂ ਕੋਈ ਗੱਲ ਨਹੀਂ ਫਿਰ ਉਹ ਤੋਂ ਬਾਅਦ ਇਹ ਕਹਿਣਾ ਅੱਜ ਦੀ ਤਰੀਕ 'ਚ ਕਿ ਮੇਰੇ ਧਿਆਨ 'ਚ ਨਹੀਂ ਕੋਈ ਲਿਆਇਆ ਇਹ ਤੋਂ ਵੱਧ ਮੰਦ ਭਾਦੀ ਇਲਾਕੇ ਦੇ ਲਈ ਹੋਰ ਕੋਈ ਸਟੇਟਮੈਂਟ ਕੋਈ ਨਹੀਂ ਸਰ ਮਤਲਬ ਇਹ ਕੱਲ-ਕੱਲ ਦੇ ਨਗਰ ਕੌਂਸਲਰਾਂ ਵੱਲ ਧਿਆਨ ਨਾ ਦੇਣਾ ਪਸ਼ੂਕਰ ਬਣਨ ਦੇਉ ਕੋਈ ਚੱਕਰ ਨਹੀਂ ਪਰ ਵਿਕਾਸ ਵੱਲ ਦੇਖਣਾ ਨਾ ਦੇਖਣਾ ਇਹ ਨਗਰ ਕੌਂਸਲ ਦੀ ਜੋ 17 ਐਮਸੀ ਆ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਜਿੰਮੇਵਾਰੀ ਤਾਂ ਜੀ ਲੋਕਾਂ ਦੀ ਬਣਦੀ ਹੈ ਕਿ ਪਹਿਲਾਂ ਸਭ ਤੋਂ ਪਹਿਲਾਂ ਜੇ ਜਿਹੜੇ ਲੀਡਰ ਉਹਨਾਂ ਨੇ ਚੁਣੇ ਹੋਏ ਨੇ ਇਹਨਾਂ ਨੂੰ ਨੋਟੀਫਾਈ ਕਰਨ ਅਗਲੀ ਵਾਰ ਨੂੰ ਜਦੋਂ ਵੀ ਗਏ ਇਹ ਉਹਨਾਂ ਦੇ ਦਰਵਾਜ਼ੇ ਦੇ ਵਿੱਚ ਆਮ ਸਮਾਜ ਦੇ ਵਿੱਚ ਜਾਣਗੇ ਉਹਨਾਂ ਦੇ ਨੁਮਾਇੰਦੇ ਬਣ ਕੇ ਤਾਂ ਉਹਨਾਂ ਨੂੰ ਸਵਾਲ ਕਰਨ ਉਹਨਾਂ ਨੂੰ ਉਹਨਾਂ ਦੀ ਬਣਦੀ ਜਗ੍ਹਾ ਤੇ ਭੇਜਣ ਕਿਉਂਕਿ ਇਹ ਹੁਣ ਇਸ ਲਾਇਕਤਾ ਰਹਿ ਨਹੀਂ ਕਿ ਪ੍ਰਸ਼ਾਸਨ ਦੇਖ ਸਕਣ ਸ਼ਹਿਰ ਦੀ ਕੋਈ ਤਰੱਕੀ ਦੇਖ ਸਕਣ ਇਹਨਾਂ ਨੂੰ ਆਪਣੇ ਆਪਣੇ ਘਰੇ ਬੈਠ ਜਾਣਾ ਚਾਹੀਦਾ ਜਦੋਂ ਆ ਫੋਕੀ ਚੌਧਰ ਲਈ ਲੀਡਰੀ ਕਰਨੀ ਆ ਫਿਰ ਉਹ ਲੋਕਾਂ ਦਾ ਤਾਂ ਉਹਦੇ ਚ ਕਾਣ ਹੋਊਗਾ ਹੀ ਤੇ ਫਿਰ ਨਤੀਜਾ ਤੁਹਾਡੇ ਸਾਹਮਣੇ। ਬੁਲਾਰਗੇ ਸਮਰਾਜ ਦਾ ਬਸਟਾ ਕਈ ਸਾਲਾ ਤੋਂ ਬੰਦ ਜਿਆ ਲੱਖ ਰੁਪਏ ਲੱਗ ਪਏ ਨੇ ਉਸ ਦੇ ਬਾਰੇ ਕੀ ਕੰਮ ਕਰਦੇ ਦੀ ਕੀ ਸਰਕਾਰ ਕਰੇ। ਦੇਖੋ ਜੀ ਉਹ ਬਣਾਇਆ ਤਾਂ ਕਹੇ ਸੀ ਚਲਾਉਣ ਵਾਸਤੇ ਦੇਖੋ ਜੇ ਰੁਪਈਆ ਲੱਗੇ ਆ ਉਹਦੇ ਉੱਪਰ ਲੱਖ ਰੁਪਈਆ ਲੱਗਿਆ ਤਾਂ ਆਪਾਂ ਸਾਰੇ ਜਾਣਦੇ ਆ ਵੀ ਉਹਨੂੰ ਛਿੱਪੀ ਛਿੱਪੀ ਚਲਾਉਣਾ ਵੀ ਬਣਦਾ। ਕਿਉਂਕਿ ਜਿੱਥੇ ਲੱਖ ਰੁਪਈਆ ਸੀ ਉਹਦੇ ਉੱਪਰ ਲਾਇਆ ਉੱਥੇ ਲੱਖਾਂ ਰੁਪਏ ਦੀ ਆਮਦਨ ਵੀ ਸਾਲ ਦੀ ਆਉਣੀ ਆ ਉੱਥੇ ਲੋਕਾਂ ਨੂੰ ਰੋਜ਼ਗਾਰ ਵੀ ਮਿਲਣਾ। ਤੇ ਇਹ ਸਿੱਤੂ ਚ ਪੀਕ ਲਾਉਣਾ ਬਣਦਾ ਪਰ ਜੋ ਹਾਲਾਤ ਬਣੇ ਤੁਸੀਂ ਸਾਰੇ ਜਾਣਦੇ ਹੋ ਉਥੇ ਅੱਜ ਇੰਨੀ ਮਾੜੀ ਹਾਲਤ ਆ ਉਥੇ 12 ਪਸ਼ੂ ਫਿਰਦੇ ਨੇ ਤੇ ਲੇਬਰ ਬੇਟੀ ਆ ਪਤ ਨਹੀਂ ਕਿਹਦੀ ਬੇਟੀ ਆ ਉਹ ਸਭ ਦੇਖ ਕੇ ਦੁੱਖ ਹੁੰਦਾ ਵੀ ਜੇ ਇਹਨਾਂ ਰੁਪਈਆ ਲਾਇਆ ਉਹਦੇ ਉੱਪਰ ਕੱਟ ਲਾਇਆ ਕਿਉਂ ਨਹੀਂ ਜੇ ਚਲਾਉਣਾ ਨਹੀਂ ਸੀਗਾ ਫਿਰ ਇਹਨਾਂ ਰੁਪਈਆ ਲਾਇਆ ਕਿਤੇ ਤੁਹਾਡਾ ਪਹੁੰਚ ਕਿਹਨੇ ਕਰ ਪਹੁੰਚਨੇ ਨੂੰ ਸਰਕਾਰ ਕਿਹਨਾਂ ਦੇ ਦੁਆਰਾ ਸ਼ੁਰੂ ਕਰਦਾ ਹੈ ਕਿ ਨਹੀਂ ਮੇਰੇ ਨਾਲ ਕੋਈ ਇਸ ਤਰ੍ਹਾਂ ਹੀ ਪਹੁੰਚਦਾ ਹੋਈ ਨਹੀਂ ਕਿ ਤਾਂ ਸਰਕਾਰ ਦੇ ਇੰਨਾ ਕਹਾ ਵੀ ਜੇ ਨੂੰ ਕੋਈ ਦਿੱਕਤ ਆਉਂਦੀ ਹੈ ਚਲਾਉਣ ਦੇ ਜੇ ਕੋਈ ਸਰਕਾਰੀ ਸਰਕਾਰ ਕੋਲ ਕੋਈ ਹੈਲਪ ਚਾਹੀਦੀ ਆ ਤਾਂ ਮੈਂ ਨਾਲ ਇਹਨਾਂ ਦੇ ਖਾਣਾ ਤਾਂ ਗੱਲ ਇਹ ਆ ਵੀ ਇਹਨੂੰ ਛਿੱਤੀ ਛਿੱਤੀ ਚਲਾਉਣਾ ਬਣਦਾ ਤਾਂ ਜੋ ਰੋਜ਼ਗਾਰ ਦੇ ਲਈ ਲੋਕਾਂ ਨੂੰ ਤੇ ਇੱਕ ਵਧੀਆ ਆਮਦਨ ਆਵੇ ਆਪਣੇ ਨਗਰ ਵਿੱਚ ਸਸਬਾ ਰਹੇ। ਪਰ ਸੰਵਾਲਿਆ ਨਵਾਂ ਬਣ ਸਕਦਾ ਕਿ ਬਹੁਤ ਦੇਰ ਤੋਂ ਬੰਦ ਤੇ ਸਥਾਨਕ ਪ੍ਰਵਾਸੀ ਮਜੂਰਾਂ ਦੇ ਜੀਵਨ ਦਾ ਅੰਦਾ ਬੰਦ ਕੀ ਹੈ। ਤੇ ਕੰਢੇ ਕਿਤੇ ਲੱਗੇ ਕਿ ਨੇ ਸੱکریاں ਤੱਕ ਨਹੀਂ ਆਉਂਦੀ। ਕੀ ਕਹਿਣਾ ਚਾਹੋ? हां ਜਿਹੜਾ ਇਹ ਬੱਸ ਅड्डा ਸੀਗਾ ਇਹ ਪਹਿਲਾਂ ਯੂਜ਼ ਹੋ ਰਿਹਾ ਸੀਗਾ ਅੱਜ ਕੱਲ ਨਹੀਂ ਹੋ ਰਿਹਾ ਕਿਉਂਕਿ ਬੱਸ ਆਪਨੇ ਬਾਈਪਾਸ ਬਣ ਚੁੱਕਿਆ ਪਰ ਜਿਹੜਾ ਉੱਥੇ ਪਰਵਾਸੀ ਮਜ਼ਦੂਰ ਇੱਕ ਸਾਡਾ ਰੈਨ ਬਸੇ ਦਾ ਬਣਿਆ ਉੱਥੇ ਕੁਝ ਲੋਕ ਆ ਕੇ ਰਹਿ ਰਹੇ ਆ ਤੇ ਬਾਕੀ ਸਫਾਈ ਦੀ ਵੀ ਕੁਝ ਲੋੜ ਹੈਗੀ ਆ ਉਹਨੂੰ ਅਸੀਂ ਕੁਝ ਦਿਨਾਂ ਵਿੱਚ ਹੀ ਉਹਨੂੰ ਅਨੁਮੂਲ ਕਰ ਦਵਾਂਗੇ ਤਾਂ ਕਿ ਅਸੀਂ ਉੱਥੇ ਇੱਕ ਟਾਇਲਟ ਹੋਰ ਵੀ ਬਣਾਉਣ ਜਾ ਰਹੇ ਆ ਤੇ ਜਿਹੜਾ ਤੁਸੀਂ ਬੱਕਰੀਆਂ ਦੀ ਗੱਲ ਕਹੀ ਆ ਉਹ ਚੈੱਕ ਕਰਾ ਲੈਂਦੇ ਆ ਵੀ ਉਹ ਕਿੰਨੀਆਂ ਨੇ ਕਿਹੜੀਆਂ ਹੈਗੀਆਂ ਸਰ ਜਿੰਨੇ ਸ਼ਾਇਦ ਇਹ ਜਿਹੜਾ ਬੱਸ ਅਡਾ ਹੁੰਦਾ ਉਹ ਸਾਰੇ ਪਾਸੇ ਦੇਖਣ ਨੂੰ ਮਿਲਦਾ ਕਿ ਉੱਥੇ ਕਿਤਨੇ ਰੇ ਰਸਤਾ ਦੇ ਬੱਸਾਂ ਖੜੀਆਂ ਹੁੰਦੇ ਤਾਂ ਸਮਰਾਂਗ ਦੇ ਵਿੱਚ ਨਵਾਂ ਮੀਨ ਚੌਕ ਹੈ ਉੱਥੇ ਗਿਆਰਹ ਕੋਣ ਤਰੀਕਾ ਫਸਟ ਸਟਾਪ ਹੈ ਤੇ ਬੱਸਾਂ ਦੇ ਟਿਕਾਣੇ ਹੁੰਦੇ ਆਂ ਦੇਖੋ ਇਹਦੇ ਵਿੱਚ ਇਹਦਾ ਜ਼ਿਆਦਾ ਸਮਾਂ ਨਗਰ ਕੌਂਸਲ ਨਾਲੋਂ ਰੋਡਵੇਜ਼ ਡਿਪਾਰਟਮੈਂਟ ਨਾਲ ਜ਼ਿਆਦਾ ਹੈ ਕਿਉਂਕਿ ਬੱਸ ਉਸ ਮੈਨਲੀ ਉਹਨਾਂ ਦੇ ਕੰਟਰੋਲਸ ਹੁੰਦੀਆਂ ਨੇ ਤੇ ਜਿਹੜਾ ਬੱਸਕ ਦਾ ਸੀਗਾ ਉਹ ਪਹਿਲਾਂ ਯੂਜ਼ ਹੋ ਰਿਹਾ ਸੀ ਪੂਰਾ ਹਨਾਚਿਤ ਹੈ ਹੁਣ ਜਦੋਂ ਤੋਂ ਬਾਈਪਾਸ ਬਣਿਆ ਤੇ ਉਹਦਾ ਥੋੜਾ ਜਿਹਾ ਬੱਸਾਂ بار بار ਨਿਕਲ ਰਹੀਆਂ ਨੇ ਤੇ ਅਸੀਂ ਉਹਦੇ ਨਾਲ ਵੀ ਰੋਡਵੇਜ਼ ਨਾਲ ਵੀ ਸੰਪਰਕ ਕਰਕੇ ਦੇਖਦੇ ਹਾਂ ਵੀ ਕੀ ਕਰ ਸਕਦੇ ਹਾਂ